ਸੇ ਦਰਗਹਿ ਹੋਏ ਖੁਲਾਪਾ ਪ੍ਰਭ ਆਪਣੇ ਤੇਰੇ ਦਰਸ਼ਨ ਹੋਇ। ਮਨ ਤਨ ਰਤਾ ਸਚ ਰੰਗਾ, ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਾ ਵਿਆ ਦਿਸਣ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੇ, ਮਿਲ ਸਾਧੂ ਪੀਵਣ ਹਾਰ। ਵਾਣ ਤੇਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੇ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਅਰਜੀ ਮਾਇਆ ਕਰ, ਸਭ ਸਵਾਰਨ ਹਾਰ। ਸਾਵਣ ਤਨਾ ਸੁਹਾਗਣੇ, ਜਨ ਰਾਮ ਨਾਮ ਉਰਹਾਰ। ਭਾਦੋ ਭਰਮ ਭੁਲਾਣਿਆ, ਦੂਜੇ ਲਗਾ ਹੇਤਾ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸ ਸੇ, ਤਿਤ ਵੇਲੇ ਕਹਿ ਸੁਣਾ ਪ੍ਰੇਤਾ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੇ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤਾ। ਹੱਥ ਮਰੋੜੇ ਤਨ ਕਪੇ, ਸਿਆਹੋ ਹੋਵਾ ਸੇਤ। ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤਾ। ਨਾਨਕ ਪ੍ਰਭ ਸਰਨਾਗਤੇ, ਚਰਨ ਬੋਹਿਥ ਪ੍ਰਭ ਦੇਤਾ। ਸੇ ਭਾਦੋ ਨਰਕ ਨਾ ਪਾਇਆ, ਕੋ ਰਖਣ ਵਾਲਾ ਹੇਤਾ। ਅਸਨ ਪ੍ਰੇਮ ਉਮਹੜਾ, ਕਿਉ ਮਿਲਿਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੇ, ਕੋਈ ਅਣ ਮਿਲਾਵੇ ਮਾਏ। ਸਾ ਸਹਾਈ ਪ੍ਰੇਮ ਕੈ, ਹਉ ਤਿਨ ਕੇ ਲਾਗੈ ਪਾਏ। ਵਿਣ ਪ੍ਰਭ ਕਿਉ ਸੁਖ ਪਾਇਆ, ਦੂਜੇ ਨਾਹਿ ਜਾਏ। ਜਿਨੇ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬੇਨਤੀ ਕਰੈ, ਲਿਓ ਪ੍ਰਭ ਲੜ ਲਾਏ। ਜੋ ਹਰਿ ਕੰਤ ਮਿਲਾਈਆ, ਸੇ ਵਿਛੜ ਕਤਹਿ ਨ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਏ। ਆਸੋ ਸੁਖੀ ਵਸੰਦਿਆ, ਜਿਨਾ ਮਾਇਆ ਹਰਾਏ। ਕਤ ਕਰਮ ਕਮਾਵਣਾ, ਦੋਸ ਨ ਕਾਹੂ ਜੋਗਾ। ਪਰਮੇਸ਼ਰ ਤੇ ਭੁੱਲਿਆ, ਵਿਆਪਣ ਸਭੇ ਰੋਗਾ। ਵੇ ਮੁਖ ਹੋਏ ਰਾਮ ਤੇ, ਲੱਗਣ ਜਨਮਾ ਵੇ ਜੋਗਾ। ਖਿਨ ਮੈ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗਾ। ਵਿੱਚ ਨ ਕੋਈ ਕਰ ਸਕੈ, ਕਿਸ ਤੇ ਰੋਵੇ ਰੋਜਾ। ਕੀਤਾ ਕਿਛੁ ਨ ਹੋਵਈ, ਲਿਖਿਆ ਧੁਰ ਸੰਜੋਗਾ। ਵਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੇ ਸਭ ਬਿਯੋਗਾ।
ਨਾਨਕ ਪ੍ਰਭ ਰਾਖ ਲਿਓ ਮੇਰੇ ਸਾਹਿਬ ਸੰਦੇ ਮੋਚਾਇ। ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੇ ਮੋਚਾ। ਕਤਕ ਹੋਵੇ ਸਾ ਸੰਗਾ ਬਿਨਸੇ ਸਭੇ ਸੋਚਾ। ਮੰਗਰ ਮਾਇ ਸੁਹੰਦਿਆ ਹਰ ਪਿਰ ਸੰਗ ਬੈਠੜਿਆ। ਤਿਨ ਕੀ ਸੋਭਾ ਕਿਆ ਗਣੇ ਜੇ ਸਾਹਿਬ ਮੇਲੜਿਆ। ਤਨ ਮਨ ਮੌਲਿਆ ਰਾਮ ਸਿਓ ਸੰਗ ਸਾਧ ਸਹਿਲੜਿਆ। ਸਾਜਨਾ ਤੇ ਬਾਰੇ ਸਰਣ ਕਿਲੜਿਆ। ਤਨ ਦੁਖ ਨ ਕਬਹੁ ਉਤਰੈ ਸੇ ਜਮ ਕੇ ਵਸ ਪੜਿਆ। ਜਿਨੇ ਰਾਵਿਆ ਪ੍ਰਭ ਆਪਣਾ ਸੇ ਦਸਨ ਨਿਤ ਖੜਿਆ। ਰਤਨ ਜਵੇ ਹਰ ਲਾਲ ਹਰ ਕੰਠ ਤਨਾ ਜੜਿਆ। ਨਾਨਕ ਬਾਂਛ ਧੂੜ ਤੈਨੋ ਪ੍ਰਭ ਸਰਣੀ ਦਰ ਪੜਿਆ। ਮੰਗਰ ਪ੍ਰਭ ਆਰਾਧਨਾ ਬਹੁੜ ਨ ਜਨਮੜਿਆ। ਭੋਗਤ ਘਰ ਨ ਵਿਆਪੈ ਕੰਠ ਮਿਲਿਆ ਹਰਿ ਨਾਉ। ਮਨ ਚ ਭੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਥਾ। ਓਟ ਗੋਵਿੰਦ ਗੋਪਾਲ ਰਾਈ ਸੇਵਾ ਸਾਮੇ ਲਾ। ਵਿਖਿਆ ਪੋਇ ਨ ਸਕੈ ਮਿਲ ਸਾਧੂ ਗੁਣ ਗਾਹ। ਜੇਤੇ ਬਜੇਤੈ ਮਿਲੇ ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜਿਆ। ਬਾਰ ਜਾਉ ਲਖ ਬੇਰਿਆ ਹਰ ਸੱਜਣ ਕਮਾਇ ਅਗਾਹ। ਸਰਮ ਪਇ ਨਾਰਾਇਣ ਨਾਨਕ ਦਰ ਪਰੀ ਪਈਆ। ਭੋਗ ਸੁੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹ। ਮਾਘ ਮਜਨ ਸਗ ਸਾਧੂਆ ਧੂੜੇ ਕਰ ਇਸ਼ਨਾਨ। ਹਰ ਕਾ ਨਾਮ ਧਿਆਇ ਸਨ ਸਭਨਾ ਨੂੰ ਕਰਦਾਨ। ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗਮਾਨ। ਕਾਮ ਕ੍ਰੋਧ ਨ ਮੋਹਿਆ ਬਿਨਸੇ ਲੋਭ ਸਵਾਨ। ਸੱਚਾ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 8 60 ਤੀਰਥ ਸਗਲ ਪੁੰਨ ਜੇ ਦਇਆ ਪ੍ਰਵਾਣ। ਜਿਸਨੂੰ ਦੇਵੇ ਦਇਆ ਕਾਰ ਸੋਏ ਪੁਰਖ ਸੁਜਾਨ। ਜਿਨ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਡਿਆ ਜਿਨ ਪੂਰਾ ਗੁਰ ਮਿਹਰਬਾਨ।
ਫਲ ਗੁਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟੇ ਆਏ। ਸੰਸਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਈ ਵਈ ਸੇਜ ਸੁਹਾਵੀ, ਸਰਬ ਸੁਖ ਉਣ ਦੁਖਾ ਨਾਹੀ ਜਾਏ। ਐਛ ਪੁੰਨੇ ਵੱਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਈਆ ਮੰਗਲ ਗਾਵੇ, ਗੀਤਾ ਗੋਵਿੰਦ ਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨ ਲਾਏ। ਹਲਤ ਪਲਤ ਸਵਾਰਿ ਨਾ, ਨਿਹਚਲ ਦਿੱਤੀ ਨ ਜਾਏ। ਸੰਸਾਰ ਸਾਗਰ ਤੇ ਰਖੇ ਅੰਨਾ, ਬਹੁੜ ਨ ਜਨਮੇ ਧਾਏ। ਜਿਵਾ ਏਕ ਅਨੇਕ ਗੁਣਾ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤਾ ਸੁਲਾਈਆ, ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਰਾਧਿਆ, ਦਰਗਹਿ ਸੱਚ ਖਰੈ। ਸਰਬ ਸੁਖਾਨਿਦ ਚਰਨ ਹਾਰੇ, ਭਉਜਲ ਬਿਖਮਾ ਤਰੇ। ਪ੍ਰੇਮ ਭਗਤ ਨ ਪਾਈਆ, ਵਿਖਿਆ ਨਾਹਿ ਜਰੈ। ਕੋੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੈ। ਪਾਰ ਬ੍ਰਹਮ ਪ੍ਰਭ ਸੇਵੰਦੈ, ਮਨ ਅੰਦਰ ਏਕ ਤਰੈ। ਮਹਾਂ ਦਿਵਸ ਮੂਰਤ ਭਲਾ, ਜਿਸ ਕਾ ਨਦਰ ਕਰੇ। ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਮਾਈ ਮਹੱਲਾ ਪੰਜਵਾਂ ਦਿਨ ਰੈਣਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਸਤਿਗੁਰ ਆਪਣਾ, ਹਰਿ ਸਿਮਰੇ ਦਿਨ ਸਭ ਰੈਣ। ਆਪ ਤਿਆਗ ਸਰਣੀ ਪਵਾ, ਮੁਖ ਬੋਲੇ ਮਿੱਠੜੇ ਵੈਣਾ। ਜਨਮ ਜਨਮ ਕਾ ਵਿਛੜਿਆ, ਹਰ ਮੇਲੋ ਸਜਣ ਸੈਣਾ। ਜੋ ਜੀ ਹਰ ਤੇ ਵਿਛੜਾ, ਸੇ ਸੁਖ ਨ ਵਸਨ ਭੈਣਾ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗਹਿਣਾ। ਆਪ ਕਮਾਣ ਵਿਛੜੇ, ਦੋਸ ਨ ਕਾਹੂ ਦੇਣਾ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਹਿ ਕਰਣਾ ਕਰਣਾ। ਹਰ ਤੁਧ ਵਿਣ ਖਖ ਰੋਲਣਾ, ਕਹੀਏ ਕਿਥੇ ਵੈਣਾ। ਨਾਨਕ ਬੇਨੰਤੀਆ, ਹਰਿ ਸੁਰ ਜਨ ਦੇਖਾ ਨੈਣ। ਜੀ ਕੀ ਬਿਰਥਾ ਸੋ ਸੁਣੈ। ਹਰ ਸਮਰੱਥ ਪੁਰਖ ਅਪਾਰ, ਮਰਨ ਜੀਵਨ ਅਰਧਨਾ, ਸਭਨਾ ਕਾ ਆਧਾਰ। ਸਸਰੇ ਪਈਐ ਤਿਸ ਕੰਤ ਕੇ ਵੱਡਾ ਜਿਸ ਪਰਿਵਾਰ। ਓਚਾ ਗਮੈ ਘਾਤ ਬੋਧਾ, ਕੇਸ਼ੀ ਅੰਤ ਨ ਪਾਰਾਵਾਰ।
ਸੇਵਾ ਸਾਥ ਸੁਭਾਵ ਸੇ ਸੰਤਾਂ ਕੀ ਹੋਏ ਚਾਰ, ਦੀਨਾਨਾਥ ਦਿਆਲ ਦੇਵਾ ਪਤਿਤ ਉਧਾਰਨਹਾਰ। ਆਦਿ ਜੁਗਾਦਿ ਰਖਦਾ ਸਚ ਨਾਮ ਕਰਤਾਰ, ਕੀਮਤ ਕੋਈ ਨ ਜਾਣੈ ਕੋ ਨਾਹਿ ਤੁਲਣਹਾਰ। ਮਨ ਤਨ ਅੰਤਰ ਵਾਸਰੈ ਨਾਨਕ ਨਹੀਂ ਸਮਾਰ, ਦਿਨ ਰੈਣ ਜੇ ਪ੍ਰਭ ਕੋ ਸੇਵੰਦਾ ਤਨ ਕੇ ਸਦ ਬਲਿਹਾਰ। ਸੰਤ ਆਰਾਧਨ ਸਸਦਾ ਸਭਨਾ ਕਾ ਬਖਸਿੰਦਾ, ਜੀਉ ਪਿੰਡ ਜਿਨ ਸਾਜਿਆ ਕਰ ਕਿਰਪਾ ਦਿੱਤੇ ਅਨਜਿੰਦਾ। ਗੁਰ ਸਬਦੀ ਆਰਾਧਿਆ ਜਪਿਐ ਨਿਰਮਲ ਮੰਤਾ, ਕੀਮਤ ਕਹਿ ਨ ਜਾਈਆ ਪਰਮੇਸ਼ਰਾ ਬੇਅੰਤਾ। ਜਿਸ ਮਨ ਵਸੈ ਨਾਰਾਇਣਾ ਸੋ ਕਹੀਏ ਭਗਵੰਤਾ, ਜੀ ਕੀ ਲੋਚਾ ਪੂਰੀਐ ਮਿਲੇ ਸੁਆਮੀ ਕੰਤਾ। ਨਾਨਕ ਜੀਵੇ ਜਪਾਰੇ ਦੁਖ ਸਭੈ ਅੰਤ, ਦਿਨ ਰੈਣਾ ਜਿਸ ਨ ਵਿਸਰੈ ਸੋ ਹਰਿਆ ਹੋਵੈ ਜੰਤਾ। ਸਰਬ ਕਲਾ ਪ੍ਰਪੂਰਨ ਮੰਝ ਨਿਮਾਣੀ ਥਾਉ, ਹਰਿ ਓਟ ਗਈ ਮਨ ਅੰਦਰਾ ਜਪ ਜਪ ਜੀਵਾ ਨਾਉ। ਕਰ ਕਿਰਪਾ ਪ੍ਰਭ ਆਪਣੇ ਜਾਂ ਧੂੜੀ ਸੰਗ ਸਮਾਉ, ਜਿਉ ਤਿਉ ਰਾਖਾ ਤਿਉ ਰਹਾ ਤ੍ਰਿਤ ਤਾਪੈ ਨਾ ਖਾਉ। ਉਦਮਾ ਸੋਈ ਕਰਾਏ ਮਿਲ ਸਾਧੂ ਗੁਣ ਗਾਉ, ਦੂਜੀ ਜਾਇ ਨ ਸੁਝਾਏ ਕਿਥੇ ਕੁਕਣ ਜਾਉ। ਅਗਿਆਨ ਬਨਾਸਨ ਤਮ ਹਰਣਾ ਓਚੇ ਅਗਮ ਅਮਾਉ। ਮਨ ਵਿਛੜਿਆ ਹਰ ਮਿਲਿਆ ਨਾਨਕ ਸੁਆਉ। ਸਰਬ ਕਲਿਆਣਾ ਤਿਤ ਦਿਨ ਹਰ ਪਸਰੇ ਗੁਰ ਕੇ ਪਾਉ। ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਮਲਕ ਮਰੇਦ ਤਥਾ ਚੰਦੜ ਹਰਾਸ ਆਕੇ ਤਰੇ ਗਾਵਣੇ। ਏਕੇ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹੀ ਵੇਕਾਰ ਗੁਰ ਦੀਪਕ ਤੇਲ ਅਮਰ ਪਦਾਰ ਨਾਨਕਾ ਮਨ ਮਾਨਿਆ ਸੁਖ ਹੋਇ। ਮਹਲਾ ਪਹਿਲਾ। ਪਹਿਲੇ ਪਿਆਰ ਲਗਾ ਥਣ ਦੋਧਾ, ਦੂਜੇ ਮਾਇ ਬਾਪ ਕੀ ਸੋਧਾ। ਤੀਜੇ ਭਇਆ ਭਾਬੀ ਬੇਬਾ, ਚੌਥੇ ਪਿਆਰ ਆਪਨ ਖੇਡ, ਪੰਜਵਾਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੇ ਜਾਤਾ।
ਸਤਵਾਇ ਸਾਂਝ ਕੀਆ ਘਰ ਵਾਸ, ਅਠਵੇਂ ਕ੍ਰੋਧ ਹੁਆ ਤਨ ਨਾਸ। ਨਾਵੈ ਧੌਲੇ ਉਬੇ ਸਾਹਾ, ਦਸਵੇਂ ਦਦਾ ਸੁਆਹਾ। ਗੈਸ ਗੀਤ ਪਿਕਾਰੀ ਤਾਹਾ, ਉਡਿਆ ਹੰਸ ਦਸਾਇ ਰਹਾ। ਆਇਆ ਗਿਆ ਮੋਇਆ ਨਾਉ, ਪਿਛੇ ਪਤਲਾ ਸਦਿਓ ਕਾਵੈ। ਨਾਨਕ ਮਨ ਮੁਖ ਅੰਧ ਪਿਆਰ, waheguru ਬੁੱਢ ਬਾ ਸੰਸਾਰ। ਮਹਲਾ ਪਹਿਲਾ। 10 ਬਾਲ ਤਨ 20 ਰਵਣ, ਤੇ ਤੇਸਾਂ ਕਾ ਸੁੰਦਰ ਕੇ ਆਵੈ। 40 ਪੁਰਹਿ 50 ਪਾਗ ਖਿਸੈ 60 ਕੇ ਬੁੱਢੇ ਪਿਆਵੈ। ਸਤਰ ਕਾ ਮਤ ਹੀਣ ਅਸਿਆ ਕਾ ਵਿਵਹਾਰ ਨ ਪਾਵੈ। ਨਵ ਕਾਸ ਜਾਸਣੀ ਮੂਲ ਨ ਜਾਣੇ ਅਬ ਬਾਲਾ। ਟੰਡੋਲ ਮਾ ਟੁੰਡ ਮਾ ਡਿਠ ਮੈ, ਨਾਨਕ ਜਗਤ ਕਾ ਤਵਲ ਹਰ ਪੌੜੀ। ਤੂੰ ਕਰਤਾ ਪੁਰਖੀ ਅਗਮ ਆਪ ਸ੍ਰਿਸ਼ਟ ਪਾਤੇ, ਰੰਗ ਪਰੰਗ ਅਪਾਰ ਜਨਾ ਬਹੁ ਬਿਦ ਪਾਤੇ। ਤੋ ਜਾਣਾ ਜਿਨ ਅਪਾਈਆ ਸਭ ਖੇਲ ਤਮਾਤੇ। ਇਕ ਆਵੈ ਇਕ ਜਾਹੇ ਉਠ ਬਿਨ ਨਾਵੈ ਮਰ ਜਾਤੇ। ਗੁਰਮੁਖ ਰੰਗ ਚਲੂਲਿਆ ਰੰਗ ਅਰੰਗ ਰਾਤੇ, ਸੋ ਸੇਵੋ ਸਤ ਨਿਰੰਜਨ ਹਰ ਪੁਰਖ ਬਿਧਾਤੇ। ਤੂੰ ਆਪੇ ਆਪ ਸੁਜਾਨ ਵੱਡ ਪੁਰਖ ਵਡਾਤੇ, ਜੋ ਮਨ ਚਿਤ ਤੁਧ ਧਿਆਇਂਦੇ ਮੇਰੇ ਸੱਚੇ ਆ ਬਲ ਬਲ ਹੋਤ ਨ ਜਾਤੇ। ਸ਼ਲੋਕ ਮਹੱਲਾ ਪਹਿਲਾ। ਜਿਉ ਪਾਏ ਸੰਤ ਸਾਜਿਆ ਰਖਿਆ ਬਣਤ ਬਣਾਈ। ਅੱਖੀਂ ਦੇਖੇ ਜਿਹਵਾ ਬੋਲਾ ਕੰਨੇ ਸੁਰਤ ਸਮਾਇ। ਪੈਰੀਂ ਚੱਲੈ ਹੱਥੀਂ ਕਰਨਾ ਦਿੱਤਾ ਪੈਨੇ ਖਾਏ। ਜਿਨ ਰਚ ਰਚਿਆ ਤਿਸ ਨ ਜਾਣੈ ਅੰਧਾ ਅੰਧ ਕਮਾਏ। ਜਾਂ ਭਜੇ ਤਾਂ ਠਿਕਰ ਹੋਵੈ ਘਾੜਤ ਕੜੀ ਨ ਜਾਏ। ਨਾਨਕ ਗੁਰ ਬਿਨ ਨਾਹਿ ਪਤ, ਪਤ ਬਿਨ ਪਾਰ ਨ ਪਾਏ। ਮਹੱਲਾ ਦੂਜਾ। ਦੇਂਦੇ ਥਾਵ ਦਿੱਤਾ ਚੰਗਾ ਮਨ ਮੁਖ ਐਸਾ ਜਾਣੀਐ। ਸੁਰਤ ਮਤ ਚਤੁਰਾਈ ਤਾ ਕੀ ਕਿਆ ਕਰ ਆਖ ਵਖਾਣੀਐ। ਆਂਤਰ ਬੈ ਕਾ ਕਰਮ ਕਮਾਵੈ ਸੋ ਚੌ ਕੁੰਡੇ ਜਾਣੀਐ। ਜੋ ਧਰਮ ਕਮਾਵੈ ਤਿਸ ਧਰਮ ਨਾ ਹੋਵੈ, ਪਾਪ ਕਮਾਵੈ ਨਾ ਪਾਪੀ ਜਾਣੀਐ। ਤੂੰ ਆਪੇ ਖੇਲ ਕਰੇ ਸਭ ਕਰਤਾ, ਕਿਆ ਦੂਜਾ ਆਖ ਵਖਾਣੀਐ। ਜਿਚਰ ਤੇਰੇ ਜੋਤ ਤਿਤਰਾ ਜੋਤੀ ਵਿੱਚ ਤੂੰ ਬੋਲਾ ਵੈਣਾ ਜੋਤੇ ਕੋਇ ਕੈਸ਼ ਕਰੋ ਦਿਖਾ ਸਿਆਣੀਐ। ਨਾਨਕ ਗੁਰਮੁਖ ਨਦਰੀ ਆਇਆ ਹਰਿ ਕੋ ਸੁਗੜ ਸਜਾਣੀਐ। ਪੌੜੀ। ਤਦੇ ਆਪੇ ਜਗਤ ਪਾਏ ਕਹ ਤਦੇ ਆਪੇ ਧੰਦੇ ਲਾਇਆ। ਮੋਠ ਗੋਲੇ ਪਾਏ ਕਹ ਤਦੇ ਆਪੋ ਜਗਤ ਖਵਾਇਆ।
ਤਿਸ ਨਾ ਅੰਦਰ ਅਗਨ ਨ ਤਿਵ ਤੇ ਭੁਖਾ ਤਿਹਾਇਆ। ਸਹਸਾ ਸੰਸਾਰ ਮਰ ਜੰਮੇ ਆਇਆ ਜਾਇਆ। ਬਿਨ ਸਤਿਗੁਰਾ ਮੋਹ ਨ ਤੁਟੈ, ਸਭ ਥਕੇ ਕਰਮ ਕਮਾਇਆ। ਗੁਰਮਤਿ ਨਾਮ ਧਿਆਈਐ, ਸੁਖ ਰਜਾ ਜਾਤ ਤੁਧ ਪਾਇਆ। ਕੁਲ ਆਧਾਰੇ ਆਪਣਾ ਧੰਨ ਜਿਨ ਦੀ ਮਾਇਆ। ਸੋਭਾ ਸੁਰਤ ਸੁਹਾਵਣੀ, ਜਿਨ ਹਰ ਸੇਤੀ ਚਿਤ ਲਾਇਆ। ਸ਼ਲੋਕ ਮਹੱਲਾ ਦੂਜਾ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉ ਜੀਵਤ ਮਰਣਾ। ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਮਹੱਲਾ ਦੂਜਾ। ਦਸਾ ਸੁਣੀਏ ਜਾਣੀਏ ਸਭ ਨਾ ਪਾਇਆ ਜਾਏ। ਰੋਲਾ ਟੁੰਡਾ ਅੰਧਲਾ ਕਿਉ ਗਲ ਲੱਗੇ ਧਾਇ। ਭੈ ਕੇ ਚਰਨ ਕਰ ਭਾਵ ਕੈ ਲੋਇਨ ਸੁਰਤ ਕਰੈ। ਨਾਨਕ ਸਿਆਣੀ ਐ ਕੰਤ ਮਲਾਵਾ ਹੋਏ ਪੌੜੀ। ਸਦਾ ਸਦਾ ਤੂੰ ਏਕਾ ਤੁਧ ਦਾ ਖੇਲ ਰਚਾਇਆ। ਮੈਂ ਕਿਰਪਾ ਪਾਇ ਕੈ ਲੋਭ ਅੰਤਰ ਜੰਤਾ ਪਾਇਆ। ਜਿਉ ਭਾਵੈ ਤਿਉ ਰਖ ਤੂੰ ਸਭ ਕਰੇ ਤੇਰਾ ਕਰਾਇਆ। ਇਕ ਨਾ ਬਖਸ਼ੇ ਮੇਲ ਲੈ ਗੁਰਮਤਿ ਤੁਧ ਲਾਇਆ। ਏਕ ਖੜਾ ਕਰੇ ਤੇਰੇ ਚਾਕਰੀ, ਵਿਣ ਨਾਵੇ ਹੋਰ ਨ ਪਾਇਆ। ਹੋਰ ਕਰ ਵਿਕਾਰ ਇਕ ਸੱਚੀ ਕਰ ਲਾਇਆ। ਪੁੱਤ ਕਲਾਤ ਕਟੰਬ ਅਕ ਅਲਪ ਤੇਰਾ ਜੁਗਤ ਪਾਇਆ। ਅੰਦਰ ਬਾਹਰ ਅੰਦਰ ਮਲਾ ਸੱਚੀ ਨ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਸੋਨੇ ਕੇ ਪਰਬਤ ਗੁਫਾ ਕਰੇ ਕੈ ਪਾਣੀ ਪਿਆਲ। ਕੈ ਧਰਤੇ ਕੈ ਆਕਾਸੇ ਉਰਦ ਰਹਾਸਰ ਭਾਰ। ਪੁਰ ਕਰ ਕਾਇਆ ਕਪੜ ਪੈਰਾ ਤੋ ਸਦਾ ਕਾਰ। ਬੱਗਾ ਰਤਾ ਪੀਲਾ ਕਾਲਾ ਬਿਦਾ ਕਰੀ ਪੁਕਾਰ। ਹੋਇ ਕਚੀਲ ਰਹਾ ਮਲ ਧਾਰੇ ਦਰਮਤ ਮਤ ਵਿਕਾਰ। ਨਾ ਹੋ ਨਾ ਮੈਂ ਨਾ ਹੋਵਾ ਨਾਨਕ ਸਦ ਵਿਚਾਰ। ਮਹੱਲਾ ਪਹਿਲਾ। ਵਸਤਰ ਪਿਖਾਲ ਪਿਖਾਲੇ ਕਾਇਆ ਆਪੇ ਸੰਜਮ ਹੋਵੈ। ਅੰਤਰ ਮੈਲ ਲਗੀ ਨ ਜਾਣੈ ਬਾਹਰ ਮਲ ਮਲ ਧੋਵੈ। ਅੰਧਾ ਭੂਲ ਪਿਆ ਜਮ ਜਾਲੇ ਵਸਤ ਪਰਾਈ ਆਪਣੇ ਕਰ ਜਾਣੈ। ਹਉਮੈ ਵਿੱਚ ਦੁਖ ਘਾਲੈ। ਨਾਨਕ ਗੁਰਮੁਖ ਹਉਮੈ ਤੁਟੇ ਤਾਂ ਹਰ ਹਰ ਨਾਮ ਧਿਆਵੈ। ਨਾਮ ਜਪੇ ਨਾਮੋ ਅਰਾਧੇ ਨਾਮੈ ਸੁਖ ਸਮਾਵੈ। ਪਵੜੇ ਕਾਇਆ ਹੰਸ ਸੰਜੋਗਾ ਮਿਲ ਮਲਾਇਆ ਤਿਨਹਿ ਕੀਆ ਵਿਜੋਗਾ ਜਿਨ ਪਾਇਆ। ਮੂਰਖ ਭੋਗੇ ਭੋਗਾ ਦੁਖ ਸਬਾਇਆ। ਸੁਖੋਂ ਉਠੇ ਰੋਗ ਪਾਪ ਕਮਾਇਆ।
ਹਰ ਕਉ ਸੋਗ ਵਿਜੋਗਾ ਪਾਇ ਖਪਾਇਆ, ਮੋਰ ਗਣਤ ਗਣਾਏ ਝਗੜਾ ਪਾਇਆ। ਸਤਿਗੁਰ ਹੱਥ ਨ ਬੇੜਾ ਝਗੜ ਚੁਕਾਇਆ, ਕਰਤਾ ਕਰੇ ਸੋਗਾ ਨਾ ਚਲੇ ਚਲਾਇਆ। ਸ਼ਲੋਕ ਮਹੱਲਾ ਪਹਿਲਾ। ਕੂੜ ਬੋਲਾ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਮੁਠਾ ਆਪ ਮੋਹਾਏ ਸਾਥ, ਨਾਨਕ ਐਸਾ ਆਗੂ ਜਾਪੇ। ਮਹੱਲਾ ਚੌਥਾ। ਜਿਸ ਦਾ ਅੰਦਰ ਸੱਚ ਹੈ ਸੋ ਸੱਚਾ ਨਾਮ ਮੁਖ ਸੱਚਿਓ ਲਾਇ। ਉਹ ਹਰ ਮਾਰਗ ਆਪ ਚਲਦਾ, ਹੋਰਣਾ ਨੂੰ ਹਰ ਮਾਰਗ ਪਾਏ। ਜੇ ਅੱਗਾ ਤੀਰਥ ਹੋਏ ਤਾਂ ਮਲ ਲਹੈ, ਛੱਪੜ ਨਾਤੇ ਸਕਵੇ ਮਲ ਲਾਏ। ਤੀਰਥ ਪੂਰਾ ਸਤਿਗੁਰੂ ਜੋ ਆਨ ਦਿਨ ਹਰ ਹਰ ਨਾਮ ਧਿਆਏ। ਉਹ ਆਵ ਛੁਟਾ ਕੁਟੰਬ ਸਿਉਂਦੇ, ਹਰਿ ਹਰਿ ਨਾਮ ਸਭ ਸ੍ਰੇਸ਼ਟ ਛਡਾਈ। ਜਨ ਨਾਨਕ ਤਿਸ ਬਲਿਹਾਰਣਾ, ਜੋ ਆਵ ਜਪੇ ਅਵਰ ਨਾਮ ਜਪਾਏ। ਪੌੜੀ। ਇਕ ਕੰਧ ਮੂਲ ਚੁਣ ਖਾਏ ਵਣ ਖੰਡ ਵਾਸਾ, ਇਕ ਭਗਵਾਂ ਵੇਸ ਕਰ ਫਿਰੇ ਜੋਗੀ ਸੰਨਿਆਸਾ। ਅੰਦਰ ਤ੍ਰਿਸ਼ਨਾ ਬਹੁਤ ਛਾਤਨਾ ਭੋਜਨ ਕੀ ਆਸਾ, ਮਰਥਾ ਜਨਮ ਗਵਾਏ ਨਾ ਗ੍ਰਹਿ ਨਾ ਉਦਾਸਾ। ਜਮ ਕਾਲ ਸਿਰੁ ਨ ਉਤਰੈ ਤ੍ਰਿ ਬਿਦ ਮਨਸਾ, ਗੁਰਮਤਿ ਕਾਲ ਨ ਆਵੈ ਨੇੜੇ ਜਾਂ ਹੋਵੇ ਦਾਸਨ ਦਾਸਾ। ਸੱਚਾ ਸਬਦਾ ਸੱਚ ਮਨ ਘਰੇ ਮੈਂ ਉਦਾਸਾ, ਨਾਨਕ ਸਤਿਗੁਰ ਸੇਵੇ ਆਪਣਾ ਤੇ ਆਸਾ ਤੇ ਨਿਰਾਸਾ। ਸ਼ਲੋਕ ਮਹੱਲਾ ਪਹਿਲਾ। ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੇਤਾ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲਾ ਚੇਤਾ। ਨਾਨਕ ਨਾਮ ਖੁਦਾਇ ਕਾ ਦਿਲ ਛੇ ਮੁਖ ਲੈ, ਅਵਰ ਦਵਾਜੇ ਦੁਨੀ ਕੇ ਝੂਠੇ ਮਲ ਕਰੇ। ਮਹੱਲਾ ਪਹਿਲਾ। ਜਾਹੋ ਨਾਹੀ ਤਾ ਕਿਆ ਆਖਾ, ਕਿਉ ਨਾਹੀ ਕਿਉ ਹੋਵਾ, ਕੀਤਾ ਕਰਨਾ ਕਹਿਆ ਕਥਨਾ, ਭਰਿਆ ਪਰ ਪਰਤੋਵਾ। ਆਪ ਨ ਬੁਝਾ ਲੋਕ ਬੁਝਾਈ, ਐਸਾ ਆਗੂ ਹੋਵਾ। ਨਾਨਕ ਅੰਧਾ ਹੋਏ ਕਰ ਦਸੇ ਰਹਾਏ, ਸਭ ਸਮਹਾਇ ਸਾਥੈ। ਅੱਗੇ ਗਿਆ ਮੋਹਿ ਮੋਹਿ ਪਾਏ, ਸੋ ਐਸਾ ਆਗੂ ਜਾਪੇ। ਪੌੜੀ। ਮਹਾਰਤੀ ਸਭ ਤੂੰ ਘੜੀ ਮੂਰਤ ਵਿਚਾਰਾ, ਤੂੰ ਗਣਤ ਕਿਰਨ ਪਾਇਓ ਸੱਚੀ ਲਖ ਅਪਾਰਾ। ਪੜਿਆ ਮੂਰਖ ਆਖੀਐ, ਜਿਸ ਲਬ ਲੋਭ ਹੰਕਾਰਾ। ਨਾਉ ਪੜੀਏ ਨਾ ਬੁਝਿਆ, ਗੁਰਮਤਿ ਵਿਚਾਰਾ। ਗੁਰਮਤਿ ਨਾਮ ਧਨ ਖਟਿਆ, ਭਗਤੀ ਪਰੇ ਭੰਡਾਰਾ। ਨਿਰਮਲ ਨਾਮ ਮੰਨਿਆ ਦਸ ਸੱਚੇ ਸਚਿਆਰਾ, ਜਿਸ ਜੀਉ ਪ੍ਰਿੰਡਾ ਜਿਸ ਦਾ ਜੀਉ ਪ੍ਰਾਣ ਹੈ। ਅੰਤਰ ਜੋਤ ਅਪਾਰਾ, ਸੱਚਾ ਸਾਉ ਇਕ ਤੂੰ ਹੋਰ ਜਗਤ ਵਣਜਾਰਾ। ਸ਼ਲੋਕ ਮਹੱਲਾ ਪਹਿਲਾ। ਮੇਰ ਮਸੀਤ ਸਦਕ ਮਸੱਲਾ, ਹਕ ਹਲਾਲ ਕੁਰਾਨ।
ਸਰਮ ਸੁਨਤ ਸੀਲ ਰਜਾ ਮੁਸਲਮਾਨ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ। ਤਸਬੇ ਸਾਤ ਸਪਾਵਸ, ਨਾਨਕ ਰਖੇ ਲਾਜ। ਮਹੱਲਾ ਪਹਿਲਾ। ਹੱਕ ਪਰਾਇਆ ਨਾਨਕਾ ਉਸ ਸੂਰਸ ਗਾਏ, ਗੁਰ ਪੀਰ ਹਮਾਤਾਂ ਭਰੇ ਜਾਂ ਮਰਦਾਰਨ ਖਾਏ। ਗੱਲੇ ਬਸਤ ਨਾ ਜਾਈਐ, ਛੁੱਟੇ ਸਚ ਕਮਾਏ, ਮਾਰਨ ਭਇ ਹਰਾਮ ਹੋਏ ਲਾਲ ਨ ਜਾਏ। ਨਾਨਕ ਗੱਲੇ ਕੂੜਈ ਕੂੜ ਪੱਲੇ ਪਾਏ। ਮਹੱਲਾ ਪਹਿਲਾ। ਪੰਜ ਨਵਾਜਾ ਵਖਤ ਪੰਜ, ਪੰਜਾ ਪੰਜੇ ਨਾਲ। ਪਹਿਲਾ ਸੱਚ ਲਾਲ ਦੇ, ਤੀਜਾ ਖੈਰ ਖੁਦਾਏ। ਚੌਥੇ ਨਿਯਤ ਰਾਸ ਮਨ, ਪੰਜਵੇਂ ਸੁਨਾਏ। ਕਰਨੇ ਕਲਮਾ ਕੇ ਤਾਂ ਮੁਸਲਮਾਨ ਸਦਾਏ। ਨਾਨਕ ਜਿਤੇ ਕੂੜਿਆਰ ਕੂੜੇ ਕੂੜੇ ਪਾਏ। ਪੌੜੀ। ਇਕ ਰਤਨ ਪਦਾਰਥ ਵਣਜ ਦੇਖ ਕਚੇ ਦੇ ਵਪਾਰਾ। ਸਤਿਗੁਰ ਤੁਠੇ ਪਾਈ ਨਾਇ ਅੰਦਰ ਰਤਨ ਭੰਡਾਰਾ। ਵਿਣ ਗੁਰ ਕਿਨੇ ਨ ਲੱਦਿਆ, ਅੰਧੇ ਭੌਂਕ ਮੋਏ ਕੂੜਿਆਰਾ। ਮਨਮੁਖ ਦੂਜੇ ਪਚ ਮੋਏ ਨਾ ਬੁਝੀ ਵਿਚਾਰਾ। ਏਕ ਸਬਾਜੋਂ ਦੂਜਾ ਕੋ ਨ ਕਿਸੇ ਅੱਗੇ ਕਰੇ ਪੁਕਾਰਾ। ਇਕ ਨਿਰਤਨ ਸਦਾ ਭੌਂਕ ਦੇਖਣਾ ਪਰੇ ਤੁਜਾਰਾ। ਵਿਣ ਨਾਵੈ ਹੋਰ ਧਨ ਨਾਹੀ, ਔਰ ਵਿਖਿਆ ਸਭ ਇਸ਼ਾਰਾ। ਨਾਨਕ ਆਪ ਕਰਾਏ ਕਰੇ ਆਪ, ਹੁਕਮ ਸਵਾਰਨ ਹਾਰਾ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਿਹਾ ਵਣ ਮੁਸਕਲਾ, ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮਸਾਵੈ। ਹੋਏ ਮੁਸਲਮ ਦੀਨ ਮੁਹਾਣਾ, ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਇ ਮੰਨੇ ਸਿਰ ਉੱਪਰ, ਕਰਤਾ ਮੰਨੇ ਤਾਂ ਆਪ ਗਵਾਵੈ। ਤਉ ਨਾਨਕ ਸਰਬ ਜੀਆ ਮੇਰ ਮਤ ਹੋਏ ਤਾਂ ਮੁਸਲਮਾਨ ਕਹਾਵੇ। ਮਹੱਲਾ ਚੌਥਾ। ਪਰ ਹਰ ਕਾਮੇ ਕ੍ਰੋਧ ਆ ਝੂਠ ਨਿੰਦਾ, ਤਜ ਮਾਇਆ ਹੰਕਾਰ ਤਜਾਵੈ। ਤਜ ਕਾਮ ਕਾਮਣੇ ਮੋਹ ਤਜੇ, ਤਾ ਜਨਮੈ ਨਿਰੰਜਨ ਪਾਵੈ। ਤਜ ਮਾਨ ਅਵਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੇ। ਨਾਨਕ ਸਾਚਾ ਮਨ ਵਸੇ, ਸਾ ਸ਼ਬਦ ਹਰਿ ਨਾਮ ਸਮਾਵੇ। ਪੌੜੀ। ਰਾਜ ਰਈਅਤ ਸਿਕਦਾਰ ਕੋਇ ਨਾ ਰਹਿਸਿਆ, ਹਟ ਪਟਨ ਬਾਜ਼ਾਰ ਕਮੇਟੈਸਿਆ। ਪੱਕੇ ਬੰਗ ਦਵਾਰ ਮੂਰਖ ਜਣੇ ਆਪਣੇ ਦਰਬਾਰ ਭੰਡਾਰ ਰੀਤੇ ਖਣਾਇ। ਤਾਜੀ ਰਥ ਤਖਾਰ ਹਾਥੀ ਪਖਰੈ, ਬਾਗ ਮਿਲਖ ਘਰ ਬਾਰ, ਕਿਥੇ ਸੇ ਆਪਣੇ। ਤੰਬੂ ਪਲੰਗ ਨਿਵਾਰ, ਸਰਚ ਲਾਲਤੀ ਨਾਨਕ ਸੱਚ ਦਾਤਾਰ। ਸੰਦਾਗਤ ਕੁਰਤੀ। ਸ਼ਲੋਕ ਮਹਲਾ ਪਹਿਲਾ। ਨਦੀਆਂ ਹੋਵ ਤੀਣਵਾ, ਸਮੋਵਾ ਦੁੱਧ ਕੀਆ। ਸਗਲੀ ਧਰਤੀ ਸਕਰ ਹੋਵਾ, ਖੁਸ਼ੀ ਕਰਾ ਨਿਤ ਜੀਆ। ਪਰਬਤ ਸਨਰ ਹੋਵਾ, ਹਿਰੇ ਲਾਲ ਜੜਾਉ। ਪੀਤੋਂ ਇਸ ਲਾਹਣਾ, ਆਖਣ ਲੈਣ ਚਾਉ। ਮਹਲਾ ਪਹਿਲਾ। ਭਾਰ 18 ਮੇਵਾ ਹੋਵੈ, ਗਰੜਾ ਹੋਵੇ ਸਵਾਉ। ਚੰਦ ਸੂਰਜ ਤੇ ਫਿਰਦੇ ਰਖੀਆ, ਨਿਹਚਲ ਹੋਵੈ ਥਾਉ। ਪੇਸੋ ਐਸ ਲਾਹਣਾ, ਆਖਣ ਲੈਣ ਚਾਉ। ਮਹਲਾ ਪਹਿਲਾ। ਜੇ ਦੇਹ ਦੁਖ ਲਾਈਐ, ਪਾਪ ਕਰੇ ਤੋਇ ਰਾਹੁ। ਰਤ ਪੀਣੇ ਰਾਜੇ ਸਿਰ ਉੱਪਰ ਰਖੀਏ, ਐਵੇਂ ਜਾਪੇ ਭਾਉ। ਪੇ ਤੋਂ ਐਸ ਲਾਹਣਾ, ਆਖਣ ਲੈਣ ਚਾ। ਮਹਲਾ ਪਹਿਲਾ। ਅੱਗੇ ਪਾਲਾ ਕੱਪੜ ਹੋਵੈ, ਖਾਣਾ ਹੋਵੇ ਵਾਂਗ। ਸਰਗੇ ਦੀ ਮੋਹਣੀਆਂ ਇਸਤਰੀਆਂ ਹੋਵੜ, ਨਾਨਕ ਸਭੋ ਜਾਉ। ਪੇ ਤੋ ਐਸ ਲਾਹਣਾ, ਆਖਣ ਲੈਣ ਚਾ। ਪਵੜੇ ਬਦ ਫੈਲੀ ਕੇ ਬਾਣਾ, ਖਸਮ ਨਾ ਜਾਣੈ। ਸੋ ਕਹੀਏ ਦੇਵਾਨਾ, ਆਪਣਾ ਪਛਾਣੈ। ਕਾਲੇ ਪੁਰੇ ਸੰਸਾਰ ਵਾਦੇ ਖਪੀਐ, ਵਣਦਾਵੇ ਵੇਕਾਰ ਪਰਮੇ ਪਚੀਐ। ਰਾਤ ਵਿੱਚ ਇਕ ਜਾਣੈ ਸੋਈ ਸਜਸੇ, ਕੁਫਰ ਗੁਪ ਕੁਫਰਾਣੇ ਭਇਆ ਦਜਸੇ। ਸਭ ਦੁਨੀਆ ਸੇ ਬਾਣ ਸਹਿ ਸਮਾਈਆ, ਸਜੇ ਦਰ ਦੀਵਾਨ। ਅਵ ਗਵਾਈਏ। ਮਹਲਾ ਪਹਿਲਾ ਸ਼ਲੋਕਾ। ਸੋ ਜੀਵਿਆ ਜਿਸ ਮਨ ਵਸਿਆ ਸੋਈ, ਨਾਨਕ ਅਵਰ ਨ ਜੀਵੇ ਕੋਇ। ਜੇ ਜੀਵੇ ਪਤ ਲਥੀ ਜਾਏ, ਸਭ ਹਰਾਮ ਜੇਤਾ ਕੀ ਸ਼ਿਖਾਇ। ਰਾਜ ਰੰਗ ਮਾਲ ਰੰਗ, ਰੰਗ ਰਤਾ ਨਚਿ ਨੰਗਾ। ਨਾਨਕ ਠੱਗਿਆ ਮੁਠ ਜਾਏ, ਵਿਣ ਨਾਵੇਂ ਪਤ ਗਿਆ ਗਵਾਏ। ਮਹਲਾ ਪਹਿਲਾ। ਕਿਆ ਖਾਦੇ ਕਿਆ ਪੈਦੇ ਹੋਏ, ਜਾਂ ਮਨ ਨਾਏ ਸੱਚਾ ਸੋਏ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ ਆਈ। ਕਿਆ ਲਸਕਰ ਨਿਆ ਕਿਆ ਨੇਕ ਵਾਸੇ, ਕੀਜੇ ਭੁਗ ਬਿਲਾਸ ਆਈ। ਕਿਆ ਲਸਕਰ ਕਿਆ ਨੇਕ ਵਾਸੀ, ਅਵੇ ਮਹਿਲੀ ਵਾਸ। ਨਾਨਕ ਸੱਜੇ ਨਾ ਵੈਣਾ, ਸਭੇ ਟੋਲ ਵਨਾਸ ਪਾਉ ਪਵੜੇ। ਜਾਤੇ ਕਿਦੇ ਕਿਆ ਹੱਥ ਸੱਚ ਪਰਖੀਐ, ਮੌਰਾ ਹੋਵੇ ਹੱਥ ਮਰੀਐ ਚਖੀਐ।
ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ, ਹੁਕਮ ਮੰਨੇ ਸਰਦਾਰ ਦਰ ਦੀ ਬਾਣੀਐ। ਫਰਮਾਨੀ ਹੈ ਕਾਰ ਖਸਮ ਪਠਾਇਆ, ਤਲ ਬਾਰ ਵਿਚਾਰ ਸੋ ਸੁਣਾਇਆ। ਇਕ ਹੋਏ ਅਸਵਾਰ ਇਕ ਨਾ ਸਾਖਤੀ, ਇਕ ਨੇ ਬੱਧੇ ਭਾਰ ਇਕ ਨਾ ਤਾਖਤੀ। ਸ਼ਲੋਕ ਮਹਲਾ ਪਹਿਲਾ। ਜਾਂ ਪੱਕਾ ਤਾਂ ਕਟਿਆ ਰਈਸ ਪੱਲਰ ਵਾੜੇ, ਸਣ ਕੀ ਸਾਰਾਂ ਚਿੱਥੇ ਆਕਣ ਦਾ ਤਨ ਝਾੜ। ਦਇ ਪੜ ਚੱਕੀ ਜੋੜ ਕੈ ਪੀਸਨ ਆਏ ਬੈਠਾ। ਜਿਉ ਦਰ ਬਰੇ ਨਾਨਕ ਅਜਬ ਡਿਠ। ਮਹਲਾ ਪਹਿਲਾ।